ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਅੱਜ ਇਹ ਸ਼ਬਦ ਪੜ੍ਹਨ ਲੱਗੇ ਹਾਂ Gur Ramdas Rakho Sarnai, ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ ਹਜ਼ੂਰ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ। ਸ਼ੁਰੂ ਕਰਦੇ ਹਾਂ ਇਹ ਵੀਡੀਓ, ਵੇਖਿਓ ਧਿਆਨ ਨਾਲ ਵੀਡੀਓ, ਨਾਲ ਤਬਲਾ ਪਲੇ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਨਾਲ ਉਹਦੇ ਪਲੇ ਕਰਾਂਗੇ ਕਿਵੇਂ ਆ, ਇਹ ਇੱਕ ਆਈਡੀਆ ਹੋ ਜਾਏ ਸ਼ਬਦ ਦਾ ਵੀ ਕਿਵੇਂ ਤਬਲੇ ਦੇ ਨਾਲ ਪਲੇ ਹੋਣਾ। ਮੇਲ ਸਕੇਲ ਤੋਂ ਜਿੱਥੋਂ ਵੀਰ ਭਰਾ ਪੜ੍ਹਦੇ ਉੱਥੋਂ ਪੜ੍ਹਨ ਲੱਗੇ, ਮੇਲ ਸਕੇਲ ਤੋਂ ਪਹਿਲੇ ਗਾਲੇ ਤੋਂ ਸ਼ੁਰੂ ਕਰਦੇ ਹਾਂ, ਤਬਲਾ ਨਾਲ ਪਲੇ ਕਰ ਲੈਂਦੇ ਹਾਂ। ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। Gur Ramdas Rakho Sarnai, Gur Ramdas Rakho Sarnai, Gur Ramdas Gur Ramdas Rakho Sarnai, Gur Ramdas Rakho Sarnai, Gur Ramdas Rakho Sarnai, Gur Ramdas Rakho Sarnai. ਇਕ ਊਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਊਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। Gur Ramdas Rakho Sarnai, Gur Ramdas Rakho Sarnai, Gur Ramdas Rakho Sarnai, Gur Ramdas Rakho Sarnai. ਸੋ ਇੱਦਾਂ ਇਹ ਜਿਹੜਾ ਵਾ ਸ਼ਬਦ ਇਹ ਹਲ- ਤਬਲੇ 'ਤੇ ਕੁਝ ਇੱਦਾਂ ਪਲੇ ਹੋਵੇਗਾ, ਜਿੱਦਾਂ ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਕਿਉਂਕਿ ਇਹ ਵਾਲਾ ਸ਼ਬਦ ਜਿਹੜਾ ਵਾ ਮੈਂ ਪਹਿਲੇ ਕਦੀ ਪੜ੍ਹਿਆ ਨਹੀਂ ਆ ਅਤੇ ਆਹ ਵਾਲੀ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਹਜੇ ਥੋੜ੍ਹਾ ਜਿਹਾ ਰਿਆਜ਼ ਕਰਕੇ ਨਾਲ ਜਿੱਦਾਂ ਥੋੜ੍ਹਾ ਜਿਹਾ ਇੱਕ ਆਈਡੀਆ ਲੱਗ ਜੇ, ਉੱਦਾਂ ਇੱਕ ਪਲੇਅ ਕਰਨ ਦੀ ਕੋਸ਼ਿਸ਼ ਕੀਤੀ ਹੈ ਹਰਮੋਨੀਅਮ 'ਤੇ। ਮੈਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਇਹ ਟਿਊਨ। ਪਰ ਭਾਈ ਕਰਨੈਲ ਸਿੰਘ ਦੀ ਸ਼ਬਦ ਜਿਹੜੀ ਉਹ ਉਹਨਾਂ ਨੇ ਦੂਜੇ ਗਾਲੇ ਤੋਂ ਪੜ੍ਹਿਆ ਵਾ ਅਤੇ ਉਹਨਾਂ ਦੀ ਥੋੜ੍ਹੀ ਜਿਹੜੀ ਟਿਊਨ ਆ ਉਹ ਕੁਝ ਹੋਰ ਤਰੀਕੇ ਨਾਲ ਆ, ਪਰ ਆਪਾਂ ਥੋੜ੍ਹੀ ਹੋਰ ਤਰੀਕੇ ਨਾਲ ਸਿੰਪਲ ਜਿਹੀ ਕੋਸ਼ਿਸ਼ ਕੀਤੀ ਆ। ਅਤੇ ਉਹਨਾਂ ਨੇ ਜਿੱਦਾਂ ਰੰਗ, ਜਿੱਦਾਂ ਉਹਨਾਂ ਦਾ ਆਪਣਾ ਤਰੀਕਾ ਇੱਕ ਹੈ ਨਾ, ਜਿੱਦਾਂ ਗੁਰਬਾਣੀ ਨੂੰ ਇੱਕ ਸ਼ਿੰਗਾਰ ਕੇ ਪੜ੍ਹਨਾ ਹੈ ਨਾ, ਵੱਖਰੇ ਵੱਖਰੇ ਕੰਪੋਜੀਸ਼ਨ, ਵੱਖਰੇ ਵੱਖਰੇ ਕਹਿ ਲਓ ਕਿ ਕਲਰ ਬਣਾਉਣੇ ਹੈ ਨਾ, ਇੱਦਾਂ ਕਹਿ ਸਕਦੇ ਹਾਂ ਆਪਾਂ ਅਤੇ ਵੱਖਰੀਆਂ ਵੱਖਰੀਆਂ ਟਿਊਨਾਂ ਦੇ ਵਿੱਚ ਛੋਟੇ ਛੋਟੇ ਕਹਿ ਸਕਦੇ ਵੇਰੀਏਸ਼ਨ ਜਾਂ ਹੈ ਨਾ ਇੱਦਾਂ ਟਿਊਨਾਂ ਬਣਾ ਬਣਾ ਕੇ ਅਤੇ ਉਹ ਹੋਰ ਇੱਕ ਚੀਜ਼ ਨੂੰ ਗੁਰਬਾਣੀ ਦਾ ਸਤਿਕਾਰ ਵਜੋਂ ਹੋਰ ਵੀ ਵਧੀਆ ਲੱਗਦਾ ਵਾ। ਪਰ ਆਪਾਂ ਜ਼ਿਆਦਾ ਕੰਪਲੀਕੇਟਿਡ ਨਹੀਂ ਸੋਚਿਆ ਕਿ ਇੰਨਾ ਮੁਸ਼ਕਿਲ ਸਾਡੇ ਕੋਲ ਪੜ੍ਹਿਆ ਜਾਵੇ, ਅਤੇ ਤਾਂ ਕਰਕੇ ਆਪਾਂ ਇਹ ਸਿੰਪਲ ਜਿਹਾ ਇਹ ਟਿਊਨ ਰੱਖਣ ਦੀ ਕੋਸ਼ਿਸ਼ ਕੀਤੀ ਆ। ਉਮੀਦ ਕਰਦਾ ਤੁਹਾਨੂੰ ਇਹ ਸ਼ਬਦ ਵਿੱਚ ਪਤਾ ਲੱਗ ਗਿਆ ਹੋਊਗਾ। ਅਤੇ ਜਿਨ੍ਹਾਂ ਨੇ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ, ਸਬਸਕ੍ਰਾਈਬ ਕਰ ਲਿਓ। ਅਤੇ ਜਿਹੜਾ ਬਾਕੀ ਪੂਰਾ ਸ਼ਬਦ ਰਹਿੰਦਾ ਉਹ ਵੀ ਇਹਨਾਂ ਜਿਹੜੀਆਂ ਅਸਥਾਈ ਆ, ਸੋਰੀ ਅੰਤਰਾ ਵਾ, ਉਹ ਤੋਂ ਹੀ ਪੜ੍ਹਿਆ ਜਾਵੇਗਾ, ਅਤੇ ਉਹ ਵੀ ਤੁਸੀਂ ਧਿਆਨ ਰੱਖ ਲਿਓ। ਅਤੇ ਇੱਕ ਵਾਰੀ ਤੁਹਾਨੂੰ ਉੱਦਾਂ ਮੈਂ ਇੱਕ ਵਾਰੀ ਬਿਲਕੁਲ ਸਲੋਅ ਤਰੀਕੇ ਨਾਲ ਥੋੜ੍ਹਾ ਜਿਹਾ ਦੱਸ ਦਿੰਦਾ ਵਾਂ ਕਿਵੇਂ ਆ, ਵੇਖਿਓ।
Gur Ramdas Rakho Rakho Sarnai, Gur Ramdas Rakho Sarnai, Gur Ramdas Rakho Sarnai.
ਇਹ ਤੇ ਹੋ ਗਈ ਅਸਥਾਈ। ਹੁਣ ਅੰਤਰਾ ਜਿੱਦਾਂ ਉਹ ਤੁਹਾਨੂੰ ਉੱਪਰ ਦੱਸਿਆ ਸੀ ਉੱਪਰਲੀਆਂ ਸੁਰਾਂ ਦੇ।
ਇਕ ਊਤਮ ਪੰਥ, ਇਕ ਊਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ।
ਇਹ ਇੱਥੇ ਹੀ ਸਾਰਾ ਸ਼ਬਦ ਪੜ੍ਹਿਆ ਜਾਣਾ ਜਿਹੜਾ ਹੁਣ ਆਪਾਂ ਦੱਸ ਦੱਸਿਆ ਨਾ ਇੱਥੇ। ਅਤੇ ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗੀ ਇਹ ਵਾਲੀ ਜਿਹੜੀ ਵੀਡੀਓ ਆ। ਸਾਨੂੰ ਕਮੈਂਟ ਕਰਕੇ ਇਹ ਵੀ ਦੱਸਿਓ ਵੀ ਤੁਹਾਨੂੰ ਕਿਹੜਾ ਸ਼ਬਦ ਤੁਹਾਡਾ ਫੇਵਰੇਟ ਆ। ਆਪਾਂ ਵੀ ਉਸੇ ਅਕੋਰਡਿੰਗ, ਤੁਹਾਡੇ ਕਮੈਂਟ ਅਕੋਰਡਿੰਗ ਆਪਾਂ ਸ਼ਬਦ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ। ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਉਹਨਾਂ ਦਾ ਧੰਨਵਾਦ। ਜੁੜੇ ਰਹੋ ਇਸ ਚੈਨਲ ਦੇ ਨਾਲ, Sache Marg YouTube channel. ਮਿਲਦੇ ਹਾਂ ਕੱਲ੍ਹ ਦੀ ਵੀਡੀਓ ਵਿੱਚ।